ਲਓ ਜੀ, ਤੁਹਾਨੂੰ ਪਤਾ ਹੀ ਹੈ, ਪਿਛਲੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਕਿ ਆਪਾਂ ਬਠਿੰਡੇ ਮੇਲੇ ਤੇ ਗਏ ਸੀਗੇ। ਰਾਤ ਨੂੰ ਮੇਲਾ ਦੇਖਿਆ, ਤੁਹਾਨੂੰ ਵੀ ਦਿਖਾਇਆ ਤੇ ਆਪਾਂ ਜਿੱਥੋਂ ਵਲੌਗ ਖਤਮ ਕੀਤਾ ਸੀ ਉੱਥੋਂ ਹੀ ਸ਼ੁਰੂ ਕੀਤਾ। ਤੇ ਹੁਣ ਆਪਾਂ ਜਾ ਰਹੇ ਹਾਂ ਘਰ ਨੂੰ ਤੇ ਆਹ ਮੇਲੇ ਦੇ ਬਾਹਰ ਜਿਹੜੀਆਂ ਸ਼ਾਪਸ ਲੱਗੀਆਂ ਨੇ ਉਹ ਵਾਲੀਆਂ ਨੇ। ਤੇ ਬੱਚੇ ਮੈਨੂੰ ਕਹਿ ਰਹੇ ਨੇ, ਭੂਜੀ ਤੁਸੀਂ ਕਹਿ ਰਹੇ ਸੀਗੇ ਲੈਮਨ ਵਾਟਰ ਪੀਵਾਂਗੇ। ਮੈਂ ਕਿਹਾ ਨਹੀਂ, ਹੁਣ ਤਾਂ ਆਪਾਂ ਘਰ ਜਾ ਕੇ ਸਿੰਪਲ ਪਾਣੀ ਪੀਵਾਂਗੇ। ਆਪਾਂ ਬਹੁਤ ਇੰਜੋਏ ਕੀਤਾ ਮੇਲਾ, ਤੁਸੀਂ ਵੀ ਦੱਸਿਓ ਕਿ ਤੁਹਾਨੂੰ ਕਿੰਨਾ ਕੁ ਆਨੰਦ ਆਇਆ। ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਘਰ। ਲਓ ਜੀ, ਘਰ ਆ ਗਏ। ਘਰ ਆ ਕੇ ਕੰਬਲ ਪਿੱਛੇ ਸਾਡੀ ਭੂਆ ਭਤੀਜੇ ਭਤੀਜੀ ਦੀ ਲੜਾਈ ਹੋ ਰਹੀ ਹੈ, ਕਿਉਂਕਿ ਪਲਕ ਨਾ ਚਲਾ ਲੈਂਦੀ ਆ ਬਹੁਤ, ਟੈਂਪਰੇਚਰ ਲੋ ਕਰਕੇ ਇੰਨੀ ਜ਼ਿਆਦਾ ਕੂਲਿੰਗ ਕਰ ਲੈਂਦੀ ਆ, ਆਪ ਮੋਟਾ ਕੰਬਲ ਲੈ ਕੇ ਪੈ ਜਾਂਦੀ, ਅਸੀਂ ਠੰਡ ਮਰ ਜਾਂਦੇ। ਤਾਂ ਅਸੀਂ ਅੱਜ ਇਹ ਕੰਬਲ ਪਿੱਛੇ ਲੜਾਈ ਹੋ ਰਹੀ ਹੈ ਕਿ ਅਸੀਂ ਤੈਨੂੰ ਦੇਣਾ ਨਹੀਂ।
ਨਹੀਂ, ਫੜਾ ਇੱਧਰ ਮੈਨੂੰ। ਲੈ ਲੈਂਦੀ ਉੱਤੇ ਮੋਟਾ ਕੰਬਲ। ਹੁਣ ਨਹੀਂ ਮਿਲਦਾ ਇਹ। ਹੁਣ ਤੇ ਫਿਰ ਆਪਾਂ ਵੀ ਲੈ ਲਾ, ਲੈ ਲਾ, ਲੈ ਲਾ।
ਪੈਰ ਤੁਹਾਨੂੰ ਵੀ ਦੇਣਾ। ਹਾਏ।
ਚੱਲ।
ਲੈ ਲੈ ਆਪਾਂ ਦਾ।
ਇਹਨਾਂ ਦਾ ਵਲੌਗ ਬਣਾ ਦਿਓ, ਕੰਬਲ ਪਿੱਛੇ ਲੜਦੇ।
ਹੁਣ ਆਏ ਕਰ, ਨਹੀਂ ਹੁਣ ਆਏ ਕਰ, ਵੀਹ ਤੇ ਕਰ ਲੈ ਟੈਂਪਰੇਚਰ ਆਪਾਂ ਅਸੀਂ ਤਾਂ ਹੁੰਦਾ ਹੈਗਾ।
ਕਰ ਲੈ ਵੀ।
ਮੈਂ ਰਜਾਈ ਕੱਢ ਲਿਆ, ਅਠਾਰਾਂ ਦੇ ਕਰੂੰ ਫਿਰ ਨਾ ਆਖਿਓ।
ਕੱਢ ਲੈ, ਕੱਢ ਲੈ,
ਕਰ ਲੈ, ਕੱਢ ਲੈ।
ਠੀਕ ਹੈ, ਮੈਂ ਕੱਢ ਲਊਂ।
ਕੱਢ ਲੈ।
ਜਾ।
ਹਾਏ ਰੱਬਾ। ਰਾਤ ਨੂੰ ਠੰਡ ਮਰ ਗਏ, ਫਿਰ ਮੈਂ ਬੰਦ ਕੀਤਾ ਏਸੀ, ਮੈਂ ਕਿਹਾ ਸਹੀ
ਪੂਰੀ ਖਿੱਚ, ਪੂਰੀ ਖਿੱਚ।
ਹਾਂ
ਹਟ ਜਾ ਕੁੱਤਿਆ।
ਆ ਖਿੱਚ ਲੈ।
ਖਿੱਚ ਲਿਆ, ਚੱਲ।
ਆਈ।
ਮੈਨੂੰ ਵੀ
ਹਾਏ ਦੇ ਪੀਲੀ
ਤੁਹਾਨੂੰ ਲਹੂ ਬਹੁਤ ਪੀਊ ਰਾਤ ਨੂੰ ਮੈਂ ਤੁਹਾਡਾ।
ਪੀਲੀ
ਪੀਲੀ
ਬਹੁਤ ਤੰਗ ਕਰੂੰ।
ਅਸੀਂ ਕਿਹੜਾ ਹੋ ਗਿਆ।
ਪੀਲੀ ਕਿੱਥੋਂ ਪੀਏ?
ਪੀਲਾ ਪੀਲਾ ਪੂਰੀ ਦੇ ਵੀ ਕਰ।
ਆਹਾ,
ਹੁਣ ਮਜ਼ਾ ਆ ਗਿਆ।
ਹੋਰ ਹੁਣ ਕਰ ਲੈ ਜਿਹੜਾ ਕਰਨਾ ਦੇ ਜੇ।
ਹੁਣ ਮੈਂ ਸੋਲਾਂ ਦੇ ਕਰ ਲਾ।
ਤੁਹਾਨੂੰ ਦੱਸਦਾ ਮੈਂ।
ਚੱਲ ਬਸ ਹੋ ਗਿਆ ਟਕਾ।
ਖੜ ਜਾ, ਕਰ ਲੈ, ਕਰ ਲੈ, ਬੰਦ ਕਰ ਲੈ, ਬੰਦ ਕਰ, ਬੰਦ ਬੰਦ ਕਰ
ਕਰਦਾ ਕਰਦਾ। ਬੰਦ ਕਿਉਂ? ਮੈਂ ਅਠਾਰਾਂ ਤੇ ਕਰੂੰ।
ਕਰ
ਕਰ, ਮੈਂ ਵੀ ਵੇਖ
ਫੇਰ
ਚੱਲਣ ਦੇ।
ਬੀਬੀ।
ਇੱਕ ਤਾਂ ਸੜੇ ਹੋਏ ਡੈਕਨ ਦੇਸੀਆਂ ਦੇ ਰਿਮੋਟ
ਹਾਂਜੀ।
ਨਹੀਂ, ਅਠਾਰਾਂ ਤੇ ਕਰ ਲਾ, ਪਰ ਖੇਸ ਲੈ ਕੇ ਪੈਣਾ ਤੂੰ।
ਚੱਲਦੇ ਕਦੇ ਨਹੀਂ। ਠੀਕ ਹੈ।
ਹਾਂ, ਕਰ, ਪਰ ਉੱਪਰ ਨੂੰ ਨਹੀਂ ਕਰਨਾ ਫਿਰ ਉਹ।
ਬਸ ਕਰ ਲਾ,
ਬੀਬੀ, ਗੇਟ ਡਾ ਦੋ।
ਬਹੁਤ ਤੰਗ ਕਰੂੰ ਅੱਜ ਮੈਂ।
ਕਰ ਕਰ ਲਾ।
ਸਾਡੇ ਕੋਲ ਤਾਂ ਕੰਬਲ ਹੈ, ਜੋ ਮਰਜ਼ੀ ਕਰ ਲਾ ਹੁਣ।
ਆ
ਤੁਹਾਨੂੰ ਕੰਬਲ ਚ ਕਾਂਬਾ ਨਾ ਚੜਾਤਾ ਨਾ, ਜੱਟ ਦਾ ਨਾਮ ਵੀ
ਚੜਾ ਦੇ।
ਜੇ
ਬੁੱਟਰ ਨਹੀਂ।
ਚੜਾ ਦੇ, ਚੜਾ ਦੇ। ਸੰਧੂਆਂ ਨਾਲ ਪੰਗਾ ਨਾ ਲੈ ਲਈ ਤੂੰ ਬੁੱਟਰਾਂ ਵਾਲੀਏ।
ਓਏ ਹੋਏ ਹੋਏ ਹੋਏ।
ਸੰਧੂ ਨਾ ਬੋਲਣ ਤਾਂ ਨਾ ਬੋਲਣ, ਜਦੋਂ ਬੋਲਦੇ ਆ ਨਾ ਫੇਰ ਵੱਡੇ ਵੱਡਿਆਂ ਦੀ ਹਵਾ ਕੱਢ ਕੇ ਰੱਖ ਦਿੰਦੇ ਆ।
ਬੁੱਟਰਾਂ ਦਾ ਵੀ ਕੁਝ ਬੋਲ ਤਾਂ ਪੈ ਜੇ ਤੁਹਾਡੇ ਨਾਲ ਹੀ ਆ।
ਯੂਵੀ ਕਹਿੰਦਾ, ਯੂਵੀ ਕਹਿੰਦਾ ਬੁੱਟਰਾਂ ਵਾਲਿਆਂ ਵਾਸਤੇ ਵੀ ਕੁਝ ਬੋਲ ਦੋ।
ਠੀਕ ਹੈ ਫਿਰ ਯੂ ਵੀ ਤੂੰ ਮੇਰੀ ਕੰਪਨੀ ਚ ਆ।
ਮੈਂ ਵੀ ਤੁਹਾਡੇ ਨਾਲ ਆ। ਜਦੋਂ ਸੰਧੂ ਤੇ ਬੁੱਟਰ ਦੋ ਰਲ ਜਾਣ ਨਾ, ਫਿਰ ਇੱਕ ਬੁੱਟਰ ਦਾ ਕੁਝ ਨਹੀਂ ਬਣਦਾ।
ਇਹ ਮੈਨੂੰ ਹਵਾ ਜਿੱਥੇ ਜਾਈ ਨਾ ਉੱਥੇ ਜੇ ਦੱਸਿਓ।
ਪਲਕ ਐ ਪਲਕ ਕਿਵੇਂ ਆਂਹਦੀ ਮੈਂ ਬੁੱਟਰਾਂ ਦਿੱਤੀ।
ਮੇਰੇ ਮੇਰੇ ਤੇ ਗਰਦ ਪਊਗੀ।
ਆਹੋ।
ਮੇਰੇ ਤੇ ਗਰਦ ਪਊਗੀ।
ਹੁਣ ਤਾਂ ਤੱਤੀ ਹੋ ਗਈ ਹਵਾ।
ਦੱਸਦਾ ਪੁੱਤ ਤੂੰ ਠਹਿਰ।
ਕਰ ਲੈ, ਕਰ ਲੈ, ਕਰ ਲੈ, ਕਰ ਲੈ ਜਿਹੜਾ ਕੁਝ ਕਰਨਾ ਤੂੰ।
ਕਰ ਲੈ ਜੇ ਕਰਨਾ, ਅਸੀਂ ਨਹੀਂ ਡਰਨਾ।
ਕਰ ਲਿਆ ਮੈਂ ਤਾਂ।
ਹਾਂਜੀ, ਗੁੱਡ ਮਾਰਨਿੰਗ। ਸਵੇਰ ਦੇ ਵੱਜ ਗਏ ਛੇ ਤੇ ਆਪਾਂ ਕੱਲ ਬਠਿੰਡੇ ਰਹਿ ਗਏ ਸੀਗੇ ਤੇ ਅਸੀਂ ਹੁਣ ਚੱਲ ਰਹੇ ਹਾਂ ਫਰੀਦਕੋਟ ਨੂੰ। ਤੇ ਬਸ ਆਪਾਂ ਇੱਕ ਘੰਟੇ ਦੇ ਵਿੱਚ ਫਰੀਦਕੋਟ ਪਹੁੰਚ ਜਾਣਾ। ਸਵੇਰੇ ਤਾਂ ਵੈਸੇ ਹੋਰ ਵੀ ਜ਼ਿਆਦਾ ਘੱਟ ਟਾਈਮ ਲੱਗਦਾ ਕਿਉਂਕਿ ਸਵੇਰੇ ਟ੍ਰੈਫਿਕ ਨਹੀਂ ਹੁੰਦੀ, ਸੜਕਾਂ ਖਾਲੀ ਹੁੰਦੀਆਂ ਨੇ, ਹਨਾ। ਸੋ ਸਾਰੇ ਸੁੱਤੇ ਪਏ ਸੀ ਹਜੇ, ਬੱਚੇ ਵੀ ਸੁੱਤੇ ਪਏ ਸੀ। ਅਸੀਂ ਚਾਹ ਬਣਾ ਕੇ ਆਪਣੀ ਪੀਤੀ ਤੇ ਮੂੰਹ ਧੋਇਆ ਤੇ ਬਸ ਉਸੇ ਤਰ੍ਹਾਂ ਹੀ ਅਸੀਂ ਚੱਲ ਪਏ, ਬਾਲ ਬੂਲ ਵੀ ਉਸ ਤਰ੍ਹਾਂ ਹੀ ਲੈ ਕੇ ਜਿਸ ਤਰ੍ਹਾਂ ਸੀਗੇ। ਤੇ ਹੁਣ ਆਪਾਂ ਚੱਲਦੇ ਹਾਂ ਤੇ ਫਰੀਦਕੋਟ ਹੀ ਮਿਲਾਂਗੇ ਹੁਣ ਜਾ ਕੇ ਤੁਹਾਨੂੰ। ਅਸੀਂ ਉੱਥੇ ਜਾ ਕੇ ਗੱਲ ਕਰਦੇ ਹਾਂ, ਖੋਲਦੇ ਹਾਂ ਘਰ ਜਾ ਕੇ, ਦੋ ਤਿੰਨ ਦਿਨ ਹੋ ਗਏ ਹੁਣ। ਤੇ ਜਾ ਕੇ ਮੈਂ ਡਿਊਟੀ ਵੀ ਜਾਣਾ, ਸ਼ਾਰਟ ਲੀਵ ਲਈ ਅੱਜ ਦੋ ਘੰਟੇ ਦੀ। ਜਾ ਕੇ ਫਿਰ ਮੈਂ ਜਾਊਂਗੀ ਸਕੂਲ ਤੇ ਉਧਰੋਂ ਆਪਣੀ ਆ ਜੂਗੀ ਮੇਡ। ਠੀਕ ਹੈ ਜੀ। ਤੇ ਕਾਰ ਦੇ ਵਿੱਚੋਂ ਸਮਾਨ ਹੀ ਬਹੁਤ ਲਾਹੁਣ ਵਾਲਾ ਹੋ ਜਾਂਦਾ। ਤੇ ਹੁਣ ਮੈਂ ਆ ਕੇ ਬੈੱਡ ਦੀ ਬੈੱਡ ਸ਼ੀਟ ਵਗੈਰਾ ਚੇਂਜ ਕਰੀ ਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਆਪਾਂ ਲਿਆਂਦੀ ਸੀ ਨਵੀਂ, ਇਹ ਵੀ ਫਿਟਿੰਗ ਵਾਲੀ ਹੈਗੀ ਆ, ਇਲਾਸਟਿਕ ਵਾਲੀ। ਤੇ ਪਹਿਲੀ ਵਾਰ ਮੈਂ ਫੁੱਲਾਂ ਵਾਲੀ ਬੈੱਡ ਸ਼ੀਟ ਵਿਛਾਈ ਆ, ਅਦਰਵਾਈਜ਼ ਮੇਰੇ ਕੋਲੇ ਕੋਈ ਲਾਈਨਾਂ ਵਾਲੀ, ਚੈੱਕ ਵਾਲੀ, ਜਿਓਮੈਟਰੀਕਲ ਇਸ ਤਰ੍ਹਾਂ ਦੇ ਪ੍ਰਿੰਟ ਹੁੰਦੇ ਨੇ। ਫਸਟ ਟਾਈਮ ਮੈਂ ਵਿਛਾਈ ਹੈਗੀ ਆ ਇਹ ਬੈੱਡ ਸ਼ੀਟ ਫਲਾਵਰ ਵਾਲੀ, ਪਰ ਮੈਨੂੰ ਅੱਛੀ ਲੱਗ ਰਹੀ ਹੈ ਕਿਉਂਕਿ ਜਿਹੜੀ ਚੀਜ਼ ਆਪਾਂ ਕਦੇ ਕਦੇ ਯੂਜ਼ ਕਰਦੇ ਹਾਂ ਨਾ, ਫਿਰ ਉਹ ਵਧੀਆ ਲੱਗਦੀ ਹੈ, ਹਨਾ। ਕਲਰ ਵੀ ਮੈਨੂੰ ਸੋਹਣਾ ਲੱਗਿਆ, ਬਾਕੀ ਤੁਸੀਂ ਦੱਸਿਓ ਤੁਹਾਨੂੰ ਇਹ ਕਲਰ ਕਿਸ ਤਰ੍ਹਾਂ ਦਾ ਲੱਗਿਆ। ਠੀਕ ਹੈ ਜੀ। ਲਓ ਹੁਣ ਮੈਂ ਚੱਲੀ ਹਾਂ ਸਕੂਲ। ਅੱਜ ਮੈਨੂੰ ਦੋ ਘੰਟੇ ਦੀ ਹੋਰ ਛੁੱਟੀ ਲੈਣੀ ਪੈ ਗਈ ਸੀ। ਦਸ ਵੱਜਣ ਵਾਲੇ ਆ ਹੁਣ, ਪੌਣੇ ਕੁ ਦਸ ਹੋ ਗਏ। ਤੇ ਹੁਣ ਆਪਾਂ ਚੱਲਦੇ ਹਾਂ ਆਪਣਾ, ਫਿਰ ਮੈਂ ਆ ਕੇ ਮਿਲੂੰਗੀ ਤੁਹਾਡੇ ਨਾਲ। ਇੱਧਰ ਦੇਖੋ ਤੁਸੀਂ ਸਮਾਨ, ਮੈਨੂੰ ਕਿੰਨਾ ਕੰਮ ਹੁੰਦਾ ਸਵੇਰੇ ਸਵੇਰੇ ਆ ਕੇ, ਕਿਉਂਕਿ ਤੁਹਾਨੂੰ ਪਤਾ ਹੀ ਆ ਆਪਣਾ First choice ਚੈਨਲ ਚੱਲਦਾ, ਉਹਦੇ ਉੱਪਰ ਆਪਾਂ ਨੂੰ ਸੂਟਸ ਦੀਆਂ ਜਿਹੜੀਆਂ ਵੀਡੀਓ ਪਾਉਣੇ ਆ ਉਹਦੇ ਲਈ ਬਹੁਤ ਸਾਰਾ ਸਟਾਕ ਚਾਹੀਦਾ ਹੁੰਦਾ। ਸੋ ਆਪਾਂ ਲੈ ਕੇ ਆਏ ਆ ਤੇ ਬਾਕੀ ਮੈਂ ਆ ਕੇ ਪਾਰਸਲ ਵਗੈਰਾ ਰੈਡੀ ਕਰੂੰਗੀ, ਫੇਰ ਮਿਲੂੰਗੀ ਤੁਹਾਡੇ ਨਾਲ ਆ ਕੇ। ਹੁਣ ਆਪਾਂ ਚੱਲਦੇ ਹਾਂ ਸਕੂਲ। ਚਲੋ ਠੀਕ ਹੈ ਬੀਬੀ, ਬਾਏ।
ਅੱਛਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ channel Sandhu family cooking and vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਆਪਣੀ ਵੀਡੀਓ ਜਿਹੜੀ ਹਰ ਰੋਜ਼ ਸਵੇਰ ਦੇ ਦਸ ਵਜੇ ਆਉਂਦੀ ਆ। ਤੇ ਆਪਾਂ ਗਏ ਸੀਗੇ ਪਟਿਆਲੇ, ਤੁਹਾਨੂੰ ਪਤਾ ਹੈ ਕਿ ਆਪਾਂ ਮਾਰਨਿੰਗ 'ਚ ਆਏ ਹਾਂ ਤੇ ਸਵੇਰੇ ਮੇਰੇ ਕੋਲ ਬਿਲਕੁਲ ਟਾਈਮ ਨਹੀਂ ਸੀਗਾ ਗੱਲਬਾਤ ਕਰਨ ਦਾ। ਸੋ ਮੈਂ ਸਵੇਰੇ ਸਵੇਰੇ ਤਿਆਰ ਹੋ ਕੇ ਚਲੀ ਗਈ, ਦੋ ਘੰਟੇ ਛੁੱਟੀ ਵੀ ਲਈ ਸੀਗੀ ਆਪਾਂ। ਤੇ ਹੁਣ ਮੈਂ ਆ ਗਈ ਸੀਗੀ ਢਾਈ ਕੁ ਵਜੇ, ਪਰ ਮੇਰਾ ਮਤਲਬ ਬਹੁਤ ਜ਼ਿਆਦਾ ਸਿਰ ਦਰਦ ਸੀਗਾ, ਹੈਡੇਕ ਹੋ ਜਾਂਦਾ ਹੈ ਨਾ ਜਦੋਂ ਆਪਾਂ ਕਿਤੇ ਜਾਂਦੇ ਹਾਂ ਸਫ਼ਰ 'ਚ, ਤੇ ਆਪਦੇ ਘਰ ਆ ਕੇ ਥੋੜ੍ਹਾ ਜਿਹਾ ਚੈਨ ਮਿਲਦਾ। ਤੇ ਇਸ ਕਰਕੇ ਆ ਕੇ ਮੈਂ ਥੋੜ੍ਹੀ ਦੇਰ ਪੈ ਗਈ। ਉਸ ਤੋਂ ਬਾਅਦ ਮੈਂ ਹੁਣ ਚਾਹ ਚੂਹ ਪੀ ਲਈ ਹੈ ਤੇ ਮੈਂ ਕਿਹਾ ਚੱਲ ਹੁਣ ਆਪਣੇ ਵਿਊਅਰਸ ਨਾਲ ਗੱਲਬਾਤ ਕਰੀਏ, ਆਪਣੀਆਂ ਭੈਣਾਂ ਨਾਲ ਗੱਲਬਾਤ ਕਰੀਏ। ਤੇ ਮੈਂ ਪਟਿਆਲੇ ਤੋਂ ਕਿਹੜੀ ਕਿਹੜੀ ਸ਼ਾਪਿੰਗ ਕਰਕੇ ਲੈ ਕੇ ਆਈ ਹਾਂ, ਪਹਿਲਾਂ ਤੁਹਾਨੂੰ ਉਹ ਦਿਖਾਵਾਂਗੇ, ਕਿਉਂਕਿ ਮੈਂ ਨਾ ਸ਼ਾਪਿੰਗ ਕਰਦੀ ਹੁੰਦੀ ਸੀ ਸੰਗਰੂਰ ਤੋਂ, ਔਰ ਸੰਗਰੂਰ ਔਰ ਪਟਿਆਲੇ ਦੇ ਵਿੱਚ ਬਹੁਤਾ ਫਰਕ ਨਹੀਂ ਸੀਗਾ ਚੀਜ਼ਾਂ ਦਾ। ਜੋ ਚੀਜ਼ ਪਟਿਆਲੇ ਮਿਲਦੀ ਸੀ ਉਹ ਸੰਗਰੂਰ ਤੋਂ ਵੀ ਮਿਲਦੀ ਸੀ। ਪਰ ਹੁਣ ਜਦੋਂ ਦੀ ਮੈਂ ਫਰੀਦਕੋਟ ਆਈ ਹਾਂ, ਮੈਨੂੰ ਇੱਥੇ ਨਾ ਤਾਂ ਕੋਈ ਬਹੁਤਾ ਆਈਡੀਆ ਹੈਗਾ, ਨਾ ਮੈਨੂੰ ਬਹੁਤਾ ਦੁਕਾਨਾਂ ਦਾ ਪਤਾ ਹੈਗਾ। ਇਸ ਕਰਕੇ ਮੈਂ ਕਦੇ ਇੱਥੋਂ ਸ਼ਾਪਿੰਗ ਕਰੀ ਨਹੀਂ ਹੈਗੀ। ਤੇ ਜਿੱਥੋਂ ਆਪਾਂ ਨੂੰ ਆਦਤ ਹੋਵੇ ਉੱਥੇ ਚੰਗੀ ਲੱਗਦੀ ਹੈ, ਇੱਥੋਂ ਫਿਰ ਮੈਨੂੰ ਕੁਛ ਜ਼ਿਆਦਾ ਵਧੀਆ ਵੀ ਨਹੀਂ ਲੱਗਦਾ ਹੈਗਾ। ਤੇ ਹੁਣ ਚਲੋ ਗਏ ਸੀਗੇ, ਮੌਕਾ ਮਿਲਿਆ ਸੀਗਾ, ਮੈਂ ਸੋਚਿਆ ਚਲੋ ਫੁੱਟਵੀਅਰ ਵਗੈਰਾ ਲੈਣੇ ਨੇ ਤੇ ਲੈ ਲੈਂਦੇ ਹਾਂ ਕੁਛ। ਤੇ ਇੱਕ ਦੋ ਭੈਣਾਂ ਦੀ ਸ਼ਿਕਾਇਤ ਵੀ ਆਉਂਦੀ ਸੀਗੀ ਕਿ ਤੁਹਾਡੀ ਆਵਾਜ਼ ਸੁਣਾਈ ਨਹੀਂ ਦਿੰਦੀ, ਹੈ ਨਾ। ਸੋ ਪਹਿਲਾਂ ਆਪਾਂ ਮਤਲਬ ਕਿ ਤੁਹਾਨੂੰ ਦਿਖਾਉਣੇ ਆ ਕਿ ਆਪਾਂ ਉਹ ਭੈਣਾਂ ਦੀ ਸ਼ਿਕਾਇਤ ਕਿਵੇਂ ਦੂਰ ਕੀਤੀ ਆ। ਆਪਾਂ ਮਾਈਕ ਲੈ ਕੇ ਆਉਂਦੇ ਨੇ, ਪਹਿਲਾਂ ਤੁਹਾਨੂੰ ਮੈਂ ਮਾਈਕ ਦਿਖਾਉਣੀ ਆ। ਲਓ ਜੀ, ਇਹ ਵਾਲੇ ਆਪਾਂ ਲੈ ਕੇ ਆਉਂਦੇ ਨੇ ਮਾਈਕ। ਹੁਣ ਤੁਹਾਡੀ ਸ਼ਿਕਾਇਤ ਆ ਜਿਹੜੀ ਉਹ ਨਹੀਂ ਰਹੂਗੀ, ਠੀਕ ਹੈ ਜੀ। ਲਓ, ਇਹ ਹੈਗੇ ਨੇ ਆਪਣੇ ਮਾਈਕ। ਇੱਕ ਇਹ ਹੈਗਾ ਜਿਹੜਾ ਆਪਣੇ ਸ਼ਰਟ ਦੇ ਉੱਪਰ ਜਾਂ ਕਿਤੇ ਵੀ ਅਟੈਚ ਕਰਨਾ ਤੁਸੀਂ, ਤੇ ਇਹ ਵਾਲਾ ਹੈਗਾ ਜਿਹੜਾ ਆਪਾਂ ਫੋਨ ਦੇ ਨਾਲ ਅਟੈਚ ਕਰਨਾ, ਠੀਕ ਹੈ ਜੀ। ਤੇ ਇਹ ਹੈ ਇਹਦਾ ਜਿਹਦੇ ਨਾਲ ਆਪਾਂ ਜਿੱਦਾਂ ਅਟੈਚ ਕਰਦੇ ਹਾਂ, ਠੀਕ ਹੈ, ਫੋਨ ਨਾਲ ਅਟੈਚ ਕਰਨਾ ਤਾਂ ਉਹ ਜੇ ਤੁਸੀਂ ਆਈਫੋਨ ਨਾਲ ਕਰਨਾ ਤਾਂ ਇਹ ਆਈਫੋਨ ਵਾਲਾ ਹੈਗਾ, ਜੇ ਦੂਜੇ ਨਾਲ ਕਰਨਾ ਤਾਂ ਇਹ ਦੂਜੇ ਦਾ, ਐਂਡਰੋਇਡ ਨਾਲ ਕਰਨਾ ਤਾਂ ਇਹ ਉਹਦਾ ਹੈਗਾ, ਠੀਕ ਹੈ ਜੀ। ਸੋ ਹੁਣ ਆਪਾਂ ਪਹਿਲਾਂ ਤਾਂ ਲਾ ਲਈਏ ਮਾਈਕ ਆਪਣੇ। ਇਹ ਹੈਗੇ ਨੇ ਇਹਨਾਂ ਦੇ ਚਾਰਜਰ, ਠੀਕ ਹੈ ਜੀ। ਲਓ ਜੀ, ਫੋਨ ਆਪਣੇ ਅਜੇ ਫੁੱਲ ਚਾਰਜ ਨੇ, ਕਿਉਂਕਿ ਆਹ ਤਿੰਨ ਲਾਈਨਾਂ ਨੇ ਜਿਹੜੀਆਂ ਉਹ ਤਿੰਨੇ ਜਿਹੜੀਆਂ ਰਿਫਲੈਕਟ ਕਰਦੀਆਂ ਨੇ, ਇਸ ਕਰਕੇ ਹਜੇ ਇਹ ਚਾਰਜ ਕਰਨ ਦੀ ਆਪਾਂ ਨੂੰ ਲੋੜ ਨਹੀਂ ਹੈਗੀ। ਸੋ ਪਹਿਲਾਂ ਆਪਾਂ ਮਾਈਕ ਲਾ ਲਈਏ, ਅਟੈਚ ਕਰ ਲਈਏ, ਫਿਰ ਤੁਹਾਡੇ ਨਾਲ ਗੱਲ ਕਰਦੇ ਹਾਂ ਤਾਂ ਕਿ ਤੁਹਾਨੂੰ ਮੇਰੀ ਆਵਾਜ਼ ਆ ਜਿਹੜੀ ਉਹ ਚੰਗੀ ਤਰ੍ਹਾਂ ਸੁਣਾਈ ਦੇ ਸਕੇ।
ਲਓ ਜੀ, ਇੱਕ ਆਪਾਂ ਲੈ ਕੇ ਆਏ ਆ ਇਹ ਸਟੈਂਡ, ਕਿਉਂਕਿ ਸਟੈਂਡ ਬਿਨਾਂ ਵੀ ਬਹੁਤ ਪ੍ਰੋਬਲਮ ਆਉਂਦੀ ਸੀ, ਸਾਰਾ ਦਿਨ ਹੱਥ 'ਚ ਕੈਮਰਾ ਫੜ ਕੇ ਵੀਡੀਓ ਬਣਾਉਣੀ ਪੈਂਦੀ ਸੀਗੀ। ਸੋ ਬਹੁਤ ਸਾਰੀਆਂ ਜਿਹੜੀਆਂ ਵੀਡੀਓ ਸੀਗੀਆਂ ਉਹ ਮੈਂ ਕਰ ਨਹੀਂ ਪਾ ਰਹੀ ਸੀਗੀ। ਕੁਛ ਵੀ ਕਰਨਾ ਸੀ, ਕੋਈ ਕੰਮ ਵੀ ਕਰਨਾ, ਕੋਈ ਕੁਕਿੰਗ ਕਰਨੀ ਹੈ ਤਾਂ ਫਿਰ ਮੈਨੂੰ ਕੈਮਰਾ ਆਫ ਕਰਨਾ ਪੈਂਦਾ ਸੀ। ਸੋ ਆਪਾਂ ਇੱਕ ਸਟੈਂਡ ਲਿਆਂਦਾ ਤੇ ਮਾਈਕ ਵੀ ਲਿਆਂਦੇ, ਤੇ ਆਪਾਂ ਗੱਡੀ ਚਲਾਉਣ ਵਾਸਤੇ ਵੀ ਇੱਕ ਸਟੈਂਡ ਲੈ ਕੇ ਆਏ ਆ ਮਾਈਕ ਦਾ, ਸੌਰੀ ਫੋਨ ਦਾ, ਕਿਉਂਕਿ ਉਹ ਵੀ ਕਈ ਵਾਰੀ ਮੈਂ ਜਦੋਂ ਵੀਡੀਓ ਬਣਾਉਂਦੀ ਹੁੰਦੀ ਸੀ ਗੱਡੀ ਦੇ ਵਿੱਚ ਤੇ ਉਹ ਫਿਰ ਮੈਨੂੰ ਹੱਥ 'ਚ ਫੜ ਕੇ ਬਣਾਉਣਾ ਪੈਂਦਾ ਸੀ, ਉਹ 'ਚ ਰਿਸਕ ਵੀ ਬਹੁਤ ਹੁੰਦਾ ਸੀ। ਲਓ ਜੀ, ਹੁਣ ਆਪਾਂ ਇਹ ਸਟੈਂਡ ਨੂੰ ਖੋਲਦੇ ਹਾਂ, ਖੋਲ ਕੇ ਫਿਰ ਆਪਾਂ ਇਹਦੇ ਤੇ ਕੈਮਰਾ ਲਾਵਾਂਗੇ ਮੋਬਾਈਲ, ਤੇ ਫਿਰ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਬੈਠ ਕੇ ਆਰਾਮ ਨਾਲ। ਠੀਕ ਹੈ ਜੀ। ਲਓ ਜੀ, ਆਪਾਂ ਤੁਹਾਨੂੰ ਮਾਈਕ ਦਿਖਾਤੇ ਨੇ ਤੇ ਮਾਈਕ ਦੀ ਜ਼ਰੂਰਤ ਸੀ ਉਹ ਆਪਾਂ ਦਿਖਾਤੇ, ਇੱਕ ਆਪਾਂ ਨੂੰ ਸਟੈਂਡ ਦੀ ਜ਼ਰੂਰਤ ਸੀ। ਸੋ ਹੁਣ ਆਪਾਂ ਸਟੈਂਡ ਤੇ ਲਾ ਲਿਆ ਤੇ ਆਰਾਮ ਨਾਲ ਬੈਠੀ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ। ਨਹੀਂ ਤਾਂ ਮੈਂ ਨਾ ਇਦਾਂ ਕੈਮਰਾ ਹੱਥ 'ਚ ਫੜ ਕੇ ਜਦੋਂ ਕਰਦੀ ਸੀ ਬਾਂਹ ਦੁਖਣ ਲੱਗ ਜਾਂਦੀ ਸੀ, ਮੇਰੇ ਤੋਂ ਜ਼ਿਆਦਾ ਗੱਲ ਵੀ ਨਹੀਂ ਹੁੰਦੀ ਸੀ ਤੁਹਾਡੇ ਨਾਲ। ਤੇ ਆਪਾਂ ਹੁਣ ਇਹ ਸਟੈਂਡ ਤੇ ਲਾ ਲਿਆ ਤੇ ਹੁਣ ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਬਾਏ ਕਰਕੇ ਲੈ ਕੇ ਆਏ ਆ, ਦੋ ਚੀਜ਼ਾਂ ਦਿਖਾਤੀਆਂ। ਇੱਕ ਤੇ ਤਾਂ ਆਪਾਂ ਮਾਈਕ ਕੈਮਰਾ ਹੁਣ ਲਾਈ ਰੱਖਿਆ, ਤੇ ਇੱਕ ਤਾਂ ਆਪਾਂ ਚੱਪਲ ਲੈ ਕੇ ਆਂਦੀ ਆ। ਦੇਖੋ ਚੱਪਲ ਕੈਸੀ ਹੈ ਮੇਰੀ, ਜ਼ਰੂਰ ਦੱਸਿਓ ਸਾਰੀਆਂ ਭੈਣਾਂ, ਜ਼ਰੂਰ ਦੱਸਿਓ। ਮੈਂ ਤੁਹਾਨੂੰ ਚੀਜ਼ਾਂ ਦਿਖਾ ਰਹੀ ਹਾਂ ਤੇ ਮੈਂ ਤੁਹਾਨੂੰ ਪੁੱਛ ਰਹੀ ਹਾਂ ਐਕਚੁਅਲੀ ਕਿ ਤੁਹਾਨੂੰ ਪਸੰਦ ਵੀ ਆਈਆਂ ਨੇ, ਤੁਹਾਨੂੰ ਵਧੀਆ ਲੱਗਦੀਆਂ ਨੇ, ਮੈਨੂੰ ਇਹ ਲੈਣੀ ਚਾਹੀਦੀ ਸੀ, ਨਹੀਂ ਲੈਣੀ ਚਾਹੀਦੀ ਸੀ। ਠੀਕ ਹੈ ਜੀ। ਇਹਦੀ ਹੀਲ ਕੋਈ ਜ਼ਿਆਦਾ ਨਹੀਂ ਹੈਗੀ, ਆਹ ਲਓ, ਬਹੁਤ ਕੰਫਰਟੇਬਲ ਹੈ ਔਰ ਸਿੰਥੈਟਿਕ ਚ ਹੈ। ਇਹ ਦੇਖਣ ਨੂੰ ਲੈਦਰ ਲੱਗਦਾ, ਲੈਦਰ ਨਹੀਂ ਹੈ, ਸਿੰਥੈਟਿਕ ਹੈ। ਇਹਨੂੰ ਆਪਾਂ ਉਹ ਵੀ ਨਹੀਂ ਕਹਿ ਸਕਦੇ ਵੀ ਇਹ ਰਬੜ ਦੀ ਹੋਊਗੀ, ਰਬੜ ਵੀ ਨਹੀਂ ਹੈਗੀ, ਪਰ ਹੁਣ ਇਹ ਆਇਆ ਸਿੰਥੈਟਿਕ ਮਟੀਰੀਅਲ ਕਹਿੰਦੇ ਨੇ ਇਹਨੂੰ। ਤੇ ਇਹਨੂੰ ਜਿੱਦਾਂ ਮਰਜ਼ੀ ਤੁਸੀਂ ਵਾਸ਼ਰੂਮ ਦੇ ਵਿੱਚ ਪਾ ਕੇ ਜਾ ਸਕਦੇ ਹੋ, ਬਾਰਿਸ਼ਾਂ ਵਗੈਰਾ ਹੋਈਆਂ, ਗਿੱਲੀਆਂ ਹੋ ਗਈਆਂ, ਮਤਲਬ ਪਾਣੀ ਦੇ ਵਿੱਚ ਇਹਨੂੰ ਕੁਝ ਹੁੰਦਾ ਨਹੀਂ ਹੈਗਾ। ਠੀਕ ਹੈ ਜੀ, ਪਹਿਲੀ ਗੱਲ ਤਾਂ ਇਹ। ਦੂਜੀ ਇਹ ਵਾਲੀ, ਇਹ ਵੀ ਸੇਮ ਹੀ ਮਟੀਰੀਅਲ ਹੈ, ਪਰ ਇਹ ਥੋੜੀ ਥੋੜੀ ਹੀਲ ਹੈ, ਫਲੈਟ ਹੀ ਹੈ ਤਕਰੀਬਨ, ਹਨਾ। ਇਹ ਵੀ ਜਿਵੇਂ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਤੇ ਤੁਸੀਂ ਵਧੀਆ ਪਾ ਸਕਦੇ ਹੋ। ਤੇ ਇੱਕ ਇਹ ਦੇਖੋ ਜੀ ਤੁਸੀਂ, ਦੋਨੋਂ ਸੇਮ ਹੀ ਹੈ। ਇਹ ਐ ਨਾ ਸਮਝੋ ਵੀ ਇੱਕ ਪੈਰ ਉਹ ਇੱਕ ਉਹ, ਇਹ ਦੋ ਪੇਅਰ ਲੈ ਕੇ ਆਈ ਹਾਂ ਮੈਂ, ਇੱਕ ਪਿਸਤਾ ਕਲਰ ਦਾ, ਇੱਕ ਬੇਬੀ ਪਿੰਕ ਕਲਰ ਦਾ, ਕਿਉਂਕਿ ਇਦਾਂ ਦੇ ਨਾ ਆਪਣੇ ਕੋਲੇ ਗਰਮੀ ਦੇ ਵਿੱਚ ਸੂਟ ਹੁੰਦੇ ਆ ਇਹ ਵਾਲੇ ਕਲਰ ਦੇ, ਲਾਈਟ ਲਾਈਟ ਜਿਹੇ ਕਲਰ ਦੇ, ਤੇ ਮੈਂ ਕਿਹਾ ਚਲੋ ਸ਼ੌਕ ਪੂਰਾ ਕਰ ਲਾਂਗੇ, ਹਨਾ। ਲਓ ਜੀ, ਇੱਕ ਥੋੜੀ ਜਿਹੀ ਹੋਰ ਵਧੀਆ ਦੇ ਵਿੱਚ ਲੈ ਕੇ ਆਈ ਆ। ਮੇਰੇ ਪੈਰ ਦੀ ਥੋੜੀ ਜਿਹੀ ਪ੍ਰੋਬਲਮ ਇਹ ਆ ਕਿ ਮੇਰਾ ਇੱਕ ਪੈਰ ਦਾ ਅੰਗੂਠਾ ਹੈ ਜਿਹੜਾ ਉਹ ਬਲੈਕ ਹੋ ਜਾਂਦਾ ਨਹੁੰ ਉਹਦਾ, ਤੇ ਥੋੜੀ ਦੇਰ ਬਾਅਦ ਉਹ ਬਲੈਕ ਹੋ ਕੇ ਤੇ ਫਿਰ ਉਹ ਖਾਲੀ ਜਿਹਾ ਹੋ ਕੇ ਨਾ ਤੇ ਉਹ ਟੁੱਟ ਜਾਂਦਾ, ਉੱਪਰੋਂ ਹੀ ਉਤਰ ਜਾਂਦਾ ਤੇ ਨੀਚੋਂ ਫਿਰ ਹੌਲੀ ਹੌਲੀ ਨਵਾਂ ਨਹੁੰ ਆਉਂਦਾ, ਤੇ ਇਸ ਕਰਕੇ ਮੈਂ ਬੰਦ ਜੁੱਤੀ ਪਾ ਹੀ ਨਹੀਂ ਸਕਦੀ ਹੈਗੀ। ਉਹ ਠੀਕ ਹੀ ਨਹੀਂ ਹੋਇਆ ਕਿਸੇ ਤਰੀਕੇ। ਜੇ ਤੁਹਾਨੂੰ ਕਿਸੇ ਵੀ ਭੈਣ ਨੂੰ ਪਤਾ ਹੋਵੇ ਤੇ ਮੈਨੂੰ ਦੱਸ ਦਿਓ ਵੀ ਇਹ ਕਿਸ ਤਰ੍ਹਾਂ ਠੀਕ ਹੋਊਗਾ। ਤੇ ਆਪਾਂ ਇਸ ਕਰਕੇ ਮੈਂ ਬੰਦ ਜੁੱਤੀ ਨਹੀਂ ਪਾ ਸਕਦੀ, ਜਾਂ ਤਾਂ ਮੈਂ ਸਪੋਰਟ ਸ਼ੂਜ਼ ਪਾ ਸਕਦੀ ਹਾਂ, ਜਾਂ ਬਸ ਚੱਪਲ ਸਲੀਪਰ ਸੈਂਡਲ ਪਾ ਸਕਦੀ ਹਾਂ। ਤੇ ਇਸ ਕਰਕੇ ਆਪਾਂ ਇਹ ਵਾਲੀ ਜੁੱਤੀ ਲੈ ਕੇ ਆਂਦੀ ਹੈ ਜਿਹੜੀ ਫਰੰਟ ਤੋਂ ਓਪਨ ਹੈ। ਆਹ ਇਹ ਇੱਥੋਂ ਓਪਨ ਹੈ, ਇਸ ਕਰਕੇ ਅੰਗੂਠਾ ਜਿਹੜਾ ਉਹ ਬਾਹਰ ਆ ਜਾ ਕਰੂਗਾ, ਫਰੰਟ ਤੇ ਕਿਤੇ ਲੱਗਦਾ ਨਹੀਂ ਹੈਗਾ, ਤੇ ਫਿਰ ਮੈਂ ਈਜ਼ੀਲੀ ਇਹਨੂੰ ਪਾ ਸਕਦੀ ਹਾਂ। ਤੇ ਇੰਨੀ ਕੁ ਇਹਦੀ ਹੀਲ ਹੈਗੀ ਹੈ, ਇਹਦੀ ਵੀ ਜ਼ਿਆਦਾ ਹੀਲ ਨਹੀਂ ਹੈਗੀ, ਥੋੜੀ ਹੈ, ਪਰ ਵਧੀਆ ਜੁੱਤੀ ਹੈਗੀ ਹੈ, ਕੰਫਰਟੇਬਲ ਹੈ, ਕਾਫੀ ਜ਼ਿਆਦਾ ਕੰਫਰਟੇਬਲ ਹੈ। ਸੋ ਮੈਂ ਕੰਫਰਟ ਦਾ ਜ਼ਿਆਦਾ ਧਿਆਨ ਰੱਖਦੀ ਹਾਂ ਕਿਉਂਕਿ ਸਾਰਾ ਦਿਨ ਆਪਾਂ ਤੁਰਨਾ ਫਿਰਨਾ ਹੁੰਦਾ, ਜਿਵੇਂ ਡਿਊਟੀ ਜਾਣਾ ਹੈ ਨਾ, ਤੇ ਜੇ ਆਪਾਂ ਨੂੰ ਤੁਰਨ ਦੇ ਵਿੱਚ ਹੀ ਦਿੱਕਤ ਆਈ ਤਾਂ ਫਿਰ ਕੰਮ ਕਰਨ ਦੇ ਵਿੱਚ ਤਾਂ ਦਿੱਕਤ ਆਉਂਦੀ ਆਉਂਦੀ ਹੈ, ਹਨਾ। ਸੋ ਪਹਿਲਾਂ ਆਪਣਾ ਕੰਫਰਟ ਦੇਖਣਾ ਬਹੁਤ ਜ਼ਰੂਰੀ ਹੈ। ਜੇ ਤੁਹਾਡੇ ਤੋਂ ਤੁਰਿਆ ਹੀ ਨਹੀਂ ਜਾਂਦਾ ਤਾਂ ਫਿਰ ਤੁਹਾਡਾ ਪੂਰਾ ਧਿਆਨ ਆ ਜਿਹੜਾ ਆਪਣੀ ਬਾਡੀ ਵੱਲ ਹੀ ਲੱਗਿਆ ਰਹਿੰਦਾ ਕਿ ਮੇਰੇ ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ, ਮੈਂ ਇਹਨੂੰ ਦੇਖ ਕੇ ਤੁਰਾਂ, ਮੈਂ ਇਹਨੂੰ ਦੇਖ ਕੇ ਤੁਰਾਂ, ਹਨਾ। ਸੋ ਆਪਣਾ ਸ਼ੌਕੀਨੀ ਨਾਲੋਂ ਜ਼ਿਆਦਾ ਮੈਂ ਕੰਫਰਟ ਦੇਖਦੀ ਹੁੰਦੀ ਹਾਂ, ਹਨਾ। ਇਹ ਵੀ ਇੱਕ ਟਾਈਮ ਹੁੰਦਾ ਲਾਈਫ ਦਾ ਜਦੋਂ ਤੁਹਾਨੂੰ ਐਂ ਲੱਗਦਾ ਹੁੰਦਾ ਕਿ ਕੋਈ ਗੱਲ ਨਹੀਂ, ਜੇ ਕੰਫਰਟੇਬਲ ਨਹੀਂ ਵੀ ਹੈਗੀ, ਪਾਈ ਤਾਂ ਸੋਹਣੀ ਲੱਗਦੀ ਹੈ, ਪਰ ਉਹ ਟਾਈਮ ਹੈ ਜਿਹੜਾ ਹੁਣ ਨਹੀਂ ਹੈਗਾ। ਹੁਣ ਕੰਫਰਟ ਵੱਲ ਜ਼ਿਆਦਾ ਧਿਆਨ ਦਿੰਦੇ ਆ, ਸ਼ੌਕੀਨੀ ਵੱਲ ਘੱਟ ਹੁੰਦਾ ਆਪਣਾ। ਠੀਕ ਹੈ ਜੀ। ਲਓ ਜੀ, ਇਹ ਸੀ ਆਪਣਾ ਸਮਾਨ ਜਿਹੜੀ ਆਪਾਂ ਉੱਥੋਂ ਸ਼ਾਪਿੰਗ ਕਰਕੇ ਲੈ ਕੇ ਆਏ ਹਾਂ, ਸਾਰਾ ਤੁਹਾਨੂੰ ਦਿਖਾਤਾ। ਤੇ ਰੇਟ ਮੈਂ ਤੁਹਾਨੂੰ ਇਹਦਾ ਰੇਟ ਦੱਸ ਦਿੰਨੀ ਆ, ਇਹ ਹੈਗਾ ਸਾਢੇ ਗਿਆਰਾਂ ਸੌ ਦੀ। ਬਾਕੀਆਂ ਦਾ ਰੇਟ ਤਾਂ ਮੈਨੂੰ ਨਾ ਹੀ ਪੁੱਛੋ ਤੁਸੀਂ, ਠੀਕ ਹੈ ਜੀ, ਉਹ ਰੇਟ ਮੈਂ ਤੁਹਾਨੂੰ ਦੱਸਦੀ, ਇਸ ਕਰਕੇ ਆਪਾਂ ਉਹਨੂੰ ਛੱਡ ਦਿੰਨੇ ਆ ਇਦਾਂ ਹੀ, ਰੇਟ ਪੁੱਛਣ ਦੀ ਉਹਨਾਂ ਦੀ ਲੋੜ ਨਹੀਂ ਹੈਗੀ। ਤੇ ਇੱਕ ਮੈਂ ਸਵੇਰੇ ਤੁਹਾਨੂੰ ਬੈੱਡ ਸ਼ੀਟ ਦਿਖਾਈ ਦਿੱਤੀ ਸੀਗੀ ਕਿ ਕਾਫੀ ਸੋਹਣੀ ਬੈੱਡ ਸ਼ੀਟ ਹੈ ਜਿਹੜੀ ਆਪਣੀ ਮਤਲਬ ਕਿ ਫਿਟਡ ਬੈੱਡ ਸ਼ੀਟ ਹੈਗੀ ਆ, ਉਹ ਮੈਂ ਇੱਥੋਂ ਹੀ ਲੈ ਕੇ ਆਈ ਸੀ, ਉਹ ਆਪਾਂ ਪਟਿਆਲੇ ਤੋਂ ਨਹੀਂ ਲੈ ਕੇ ਆਏ, ਠੀਕ ਹੈ। ਇੰਨਾ ਕੁ ਸਮਾਨ ਸੀ ਜਿਹਦੀ ਮੈਨੂੰ ਕਾਫੀ ਜ਼ਿਆਦਾ ਜ਼ਰੂਰਤ ਸੀ। ਐਕਚੁਅਲੀ ਮੈਂ ਹਜੇ ਇਸ ਤਰ੍ਹਾਂ ਦੀ ਕੋਈ ਹੋਰ ਜੁੱਤੀ ਦੇਖਣੀ ਸੀਗੀ ਤੇ ਥੋੜਾ ਜਿਹਾ ਟਾਈਮ ਦੀ ਵੀ ਸ਼ਾਰਟੇਜ ਰਹੀ, ਤੇ ਬਾਕੀ ਬਸ ਪਸੰਦ ਦੀ ਗੱਲ ਹੈ, ਇਹ ਇੱਕਦਮ ਪਸੰਦ ਆ ਗਈ, ਫਿਰ ਹੋਰ ਕੋਈ ਮਨ ਨੂੰ ਨਹੀਂ ਲੱਗੀ, ਸੋ ਮੈਂ ਇੱਕ ਲੈ ਕੇ ਆ ਗਈ ਤੇ ਫਿਰ ਕਦੇ ਲੈ ਆਵਾਂਗੇ, ਹਨਾ। ਹਜੇ ਫਿਲਹਾਲ ਹੈਗੀਆਂ ਨੇ, ਚੱਲਦਾ ਕੰਮ। ਤੇ ਲਓ ਜੀ, ਇਹ ਸੀ ਆਪਣੀ ਸ਼ਾਪਿੰਗ, ਥੋੜੀ ਜੀ ਇੰਨੀ ਕੁ ਸ਼ਾਪਿੰਗ ਸੀ ਆਪਣੀ, ਤੇ ਪਰ ਆਪਣੀ ਜ਼ਰੂਰਤ ਦੇ ਮੁਤਾਬਕ ਸੀਗੀ, ਮੈਨੂੰ ਇੰਨੀ ਕੁ ਕਾਫੀ ਲੱਗੀ, ਠੀਕ ਹੈ। ਬਾਕੀ ਸੂਟਾਂ ਸਾਟਾਂ ਦਾ ਤੁਹਾਨੂੰ ਪਤਾ ਹੀ ਹੈ ਵੀ ਸੂਟਾਂ ਸਾਟਾਂ ਦਾ ਤਾਂ ਆਪਣਾ ਕੰਮ ਹੀ ਹੈ, ਜੋ ਸਲਾਉਂਦੇ ਰਹਿੰਦੇ ਆ, ਹਨਾ। ਤੇ ਕੁਛ ਕੁ ਸੂਟ ਇਹੋ ਜਿਹੇ ਨੇ ਜਿਹੜੇ ਹਜੇ ਬਣ ਕੇ ਨਹੀਂ ਆਏ, ਤੁਹਾਨੂੰ ਮੈਂ ਦਿਖਾਉਂਗੀ, ਮੇਰੇ ਆਪਣੇ ਹੀ ਸੂਟ ਦਿਖਾਉਂਗੀ ਮੈਂ ਤੁਹਾਨੂੰ। ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ। ਤੇ ਜੇ ਜ਼ਿਆਦਾ ਲੰਬਾ ਹੋ ਜੇ ਫਿਰ ਉਹ ਬਹੁਤ ਜ਼ਿਆਦਾ ਬੋਰਿੰਗ ਲੱਗਦਾ ਹੈ, ਮੈਨੂੰ ਆਪ ਖੁਦ ਨੂੰ ਹੀ ਨਹੀਂ ਚੰਗਾ ਲੱਗਦਾ ਹੈਗਾ ਕਿ ਇੰਨਾ ਲੰਬਾ ਸਾਰਾ ਵਲੌਗ ਹੋ ਗਿਆ, ਪੇਸ਼ੈਂਸ ਕਿੱਥੋਂ ਲੈ ਕੇ ਆਵਾਂਗੇ ਆਪਾਂ ਇੰਨੀ। ਸੋ ਉਹ ਵਾਲਾ ਵਲੌਗ ਪਾਉਣੀ ਹੁੰਦੀ ਆ, ਉਹਨਾਂ ਸਬਰ ਨਾਲ ਦੇਖਿਆ ਜਾ ਸਕੇ, ਠੀਕ ਹੈ। ਲਓ ਜੀ, ਅਗਲਾ ਜਿਹੜਾ ਵਲੌਗ ਆਪਾਂ ਲੈ ਕੇ ਆਵਾਂਗੇ ਉਹ ਤੁਹਾਡੇ ਕੁਐਸਚਨਸ ਦੇ ਆਨਸਰ ਹੋਣਗੇ। ਬਹੁਤ ਸਾਰੀਆਂ ਭੈਣਾਂ ਨੇ ਮੈਨੂੰ ਕਾਫੀ ਸਾਰੇ ਕੁਐਸਚਨ ਪੁੱਛੇ ਹੋਏ ਨੇ ਜਿਹੜੇ ਮੇਰੇ ਧਿਆਨ ਵਿੱਚ ਹੈਗੇ ਨੇ, ਜਿਨ੍ਹਾਂ ਲਈ ਮੈਂ ਇੱਕ ਸਪੈਸ਼ਲ ਵਲੌਗ ਹੈ ਜਿਹੜਾ ਇਸ ਤੋਂ ਨੈਕਸਟ ਵਾਲਾ ਬਣਾਉਂਗੀ। ਤੇ ਮੈਂ ਇੱਕ ਦਿਨ ਵਲੌਗ ਪਾਇਆ ਸੀਗਾ ਕਿ ਜਿਹਦੇ ਵਿੱਚ ਬਿਮਾਰੀਆਂ ਬਾਰੇ ਦੱਸਿਆ ਸੀਗਾ, ਹਨਾ। ਤੇ ਕਈ ਵਾਰੀ ਕੀ ਹੁੰਦਾ ਕਿ ਕੁਛ ਕੁ ਨੂੰ ਤਾਂ ਇਦਾਂ ਲੱਗੂਗਾ ਕਿ ਇਹ ਵੀ ਕੋਈ ਇਲਾਜ ਹੈ, ਹਨਾ, ਪਰ ਕਈ ਵਾਰੀ ਇਹ ਚੀਜ਼ਾਂ ਵੀ ਹੁੰਦੀਆਂ ਨੇ, ਜਿਵੇਂ ਨਾ ਉਹ ਕਨੇਡੂ ਜਾਂ ਕੰਨ ਪੇੜ ਕਹਿ ਦਿੰਦੇ ਨੇ, ਇੱਥੇ ਕਨੇਡੂ ਨਿਕਲਿਆ ਆਉਂਦਾ ਹੁੰਦਾ, ਗੋਲਾ ਜਿਹਾ ਬਣ ਜਾਂਦਾ ਇੱਥੇ, ਤੇ ਉਹ ਬਹੁਤ ਦਰਦ ਕਰਦਾ ਉਹਦੇ ਨਾਲ ਕੰਨ ਵਗੈਰਾ। ਮੇਰੇ ਵੀ ਇੱਕ ਵਾਰ ਛੋਟੀ ਹੁੰਦੀ ਦੇ ਹੋਇਆ ਸੀਗਾ, ਤੇ ਉਹਨਾਂ ਦੀਆਂ ਦਵਾਈਆਂ ਦਵਾਈਆਂ ਕੋਈ ਨਹੀਂ ਹੁੰਦੀਆਂ, ਪਰ ਜਦੋਂ ਆਪਾਂ ਐਲੋਪੈਥਿਕ ਡਾਕਟਰ ਕੋਲ ਜਾਵਾਂਗੇ ਤਾਂ ਉਹਨਾਂ ਨੇ ਦੇਖੋ ਮੈਡੀਸਨ ਦੇਣੀਆਂ ਹੀ ਹੁੰਦੀਆਂ ਨੇ। ਤੇ ਫਿਰ ਇਹ ਘੁਮਿਆਰ ਆ ਜਿਹੜੇ ਉਹ ਠੇਕਦੇ ਹੁੰਦੇ ਨੇ, ਸੋ ਤਿੰਨ ਕਥੌਲੇ ਪੈਂਦੇ ਨੇ ਤੇ ਉਹਦੇ ਨਾਲ ਇਹ ਬਿਲਕੁਲ ਠੀਕ ਹੋ ਜਾਂਦਾ, ਇਹਦਾ ਸ਼ਰਤੀ ਇਲਾਜ ਹੈ। ਉਸੇ ਤਰ੍ਹਾਂ ਹੀ ਜਿਹੜੇ ਮੈਂ ਤੁਹਾਨੂੰ ਦੱਸੇ ਸੀ ਉਹਨਾਂ ਦੇ ਵੀ ਸ਼ਰਤੀ ਇਲਾਜ ਨੇ। ਬਹੁਤ ਸਾਰੀਆਂ ਭੈਣਾਂ ਦੇ ਸਵਾਲ ਸੀ, ਬਹੁਤ ਸਾਰੀਆਂ ਭੈਣਾਂ ਦੇ ਇਹ ਵੀ ਸਵਾਲ ਸੀ ਕਿ ਤੁਹਾਡਾ ਪਰਿਵਾਰ ਕਿੱਥੇ ਹੈ, ਤੁਹਾਡਾ ਪਿੰਡ ਕਿਹੜਾ ਹੈ ਤੇ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਮੈਂ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਜ਼ਰੂਰ ਦੇਵਾਂਗੀ। ਕਈ ਭੈਣਾਂ ਨੇ ਐਡਰੈਸ ਮੰਗੇ ਕਿ ਮੈਨੂੰ ਪਾਇਲਸ ਦੀ ਪ੍ਰੋਬਲਮ ਹੈ, ਮੈਨੂੰ ਸਰਵਾਈਕਲ ਦੀ ਸਵੀਅਰ ਪ੍ਰੋਬਲਮ ਹੈ, ਹਨਾ। ਸੋ ਉਹ ਸਾਰੇ ਸਵਾਲ ਆ ਜਿਹੜੇ ਹੈਗੇ ਆ ਉਹਨਾਂ ਦੇ ਜਵਾਬ ਮੈਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਡਿਟੇਲ ਦੇ ਵਿੱਚ ਦਊਂਗੀ, ਠੀਕ ਹੈ ਜੀ। ਚਲੋ ਹੁਣ ਆਪਾਂ ਇਹ ਵਲੌਗ ਨੂੰ ਇੱਥੇ ਹੀ ਕੰਪਲੀਟ ਹੋ ਗਿਆ, ਬਸ ਖਤਮ ਕਰ ਦਿੰਦੇ ਆ। ਸੋ ਇਹ ਵਲੌਗ ਨੂੰ ਇੱਥੇ ਹੀ ਖਤਮ ਕਰਦੇ ਆ ਤੇ ਫਿਰ ਆਪਾਂ ਨਵਾਂ ਵਲੌਗ ਲੈ ਕੇ ਆਵਾਂਗੇ। ਬਹੁਤ ਇੰਟਰਸਟਿੰਗ ਜਿਹਾ ਵਲੌਗ ਹੋਊਗਾ ਉਹ, ਤੁਹਾਡੇ ਸਵਾਲਾਂ ਦੇ ਜਵਾਬ ਹੋਣਗੇ ਤੇ ਫਿਰ ਮਿਲਾਂਗੇ ਆਪਾਂ ਹੋਰ ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।